ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਰਹੋ ਜੀ ਚੜ੍ਹਦੀ ਕਲਾ 'ਚ ਤੇ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਜੀ ਸਭ ਨੂੰ ਦੇਹ ਅਰੋਗਤਾ ਜੀ ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਆ ਮਸ਼ੀਨ ਦੇ ਵਿੱਚ ਗੱਠੇ ਹੀ ਬਣ ਗਏ ਜੀ ਕੱਪੜਿਆਂ ਦੀ, ਜਦ ਤੱਕ ਅਣਜਾਣ ਕਿਆ ਕਹਿੰਦੇ ਹੁੰਦੇ ਉਹ ਵੀ ਜਿਸਕਾ ਕੰਮ ਉਸੀ ਕੋ ਸਾਜੇ, ਔਰ ਕਰੇ ਤੋ ਡੈਂਗਾ ਬਾਜੇ, ਹੈਂ, ਉਹ ਕੰਮ ਹੈ। ਚਲੋ ਮੈਂ ਹੁਣ ਪਹੁੰਚ ਗਏ ਜੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਵਾਪਸ। ਬਹੁਤ ਵਧੀਆ ਸਾਡੇ ਦਿਨ ਉੱਥੇ ਨਿਕਲੇ ਤੇ ਘਰ ਆ ਕੇ ਜਿਹੜੀ ਆਪਣੀਆਂ ਕਬੀਲਦਾਰੀਆਂ ਭਾਈ ਉਹ ਵੀ ਸੰਭਾਲਣੀਆਂ ਜ਼ਰੂਰੀ ਹੈ। ਤੇ ਸੰਦੀਪ ਨੇ ਸਾਜਰੇ ਸਾਜਰੇ ਜੀ ਮੈਨੂੰ ਇਮੋਸ਼ਨਲ ਬਲੈਕਮੇਲ ਕੀਤਾ ਜੀ। ਇੱਕ ਤਾਂ ਇਮੋਸ਼ਨਲ ਬਲੈਕਮੇਲ ਇਦਾਂ ਕੀਤਾ ਵੀ ਮੈਂ ਤੁਹਾਡੇ ਨਾਲ ਉੱਥੇ ਇੰਨੇ ਦਿਨ ਕੰਮ ਕਰਾਉਂਦੀ ਰਹੀ, ਵੀ ਅੱਜ ਤੁਸੀਂ ਮੇਰੇ ਨਾਲ ਕਰਾਓ। ਵੀ ਇਹ ਮੰਜਾ ਭਰਿਆ ਪਿਆ ਕੱਪੜਿਆਂ ਦਾ, ਇੱਧਰ ਦੇਖੋ ਕਿੰਨੇ ਕੱਪੜੇ ਪਏ ਜੀ ਜਿਹੜੇ ਉੱਥੇ ਤੇ ਆਏ ਵੇ। ਕੁਛ ਬੈੱਡਾਂ ਦੀਆਂ ਚਾਦਰਾਂ ਚੂਦਰਾਂ ਸਾਰੀਆਂ ਹੀ ਕੱਢ ਲਈਆਂ ਆ ਕੇ। ਤੇ ਇੱਕ ਗਰਾਰੀ ਹੋਰ ਫਸਾਤੀ ਜੀ ਵਿੱਚੇ ਵੀ ਭਾਬੀ ਜੀ ਨੇ, ਵੀ ਕਹਿੰਦੀ ਸੁੱਖੋ ਭੈਣ ਜੀ ਕਹਿੰਦੀ ਉੱਥੇ ਆਪ ਤਾਂ ਬਹੁਤ ਵਧੀਆ ਵਧੀਆ ਡਿਸ਼ਾਂ ਬਣਾ ਕੇ ਖਾ ਕੇ ਆਏ ਹੈਂ, ਵੀ ਇੱਧਰ ਸਾਡੇ ਮੂੰਹ 'ਚ ਪਾਣੀ ਆਈ ਗਿਆ। ਮੈਂ ਕਿਹਾ ਵੀ ਫੇਰ ਹੁਣ ਫਿਰ ਉਹਨਾਂ ਨੇ ਗਰਾਰੀ ਫਸਾ ਲਈ ਵੀ ਡਿਸ਼ ਬਣਾਉਂਗੇ ਅਸੀਂ, ਕੱਪੜੇ ਧੋ ਤੂੰ। ਮੈਂ ਕਿਹਾ ਵੀ ਚੱਲ ਫਸ ਗਿਆ ਬਿਕਰਮ ਸਿੰਘ ਸਾਜਰੇ। ਵੈਸੇ ਮੈਂ ਲੱਗਿਆ ਤਾਂ ਲੇਟ, ਅੱਜ ਸੂਰਜ ਚੜ੍ਹਿਆ ਵਾ ਜੀ 9, 9:30 ਵਜੇ ਪਿਆ। ਮੈਂ ਆਪਣਾ ਪਹਿਲਾਂ ਜਿਹੜਾ ਮੇਰਾ ਜ਼ਰੂਰੀ ਕੰਮ ਤਾਂ ਕੱਖ ਕੰਡੇ ਵਾਲਾ ਉਹ ਕਰਿਆ ਜੀ। ਮੈਂ ਕੱਖ ਵੱਢ ਕੇ ਡੰਗਰਾਂ ਨੂੰ ਥੱਲੇ ਨਵ੍ਹਾ ਧੁਲਾ ਕੇ ਬਾਹਰ ਕੱਢ ਕੇ ਫੇਰ ਹੁਣ ਆਇਆ। ਪਰ ਇੱਧਰ ਇਹਨਾਂ ਨੇ ਵੀ ਹਾਕਾ ਜਿਉਂ ਲੱਗਿਆ, ਇੱਥੇ ਰੀਤ ਨੂੰ ਖੜਾਤਾ ਜੀ ਕੋਠੇ ਪਰ ਇੱਥੇ ਉੱਪਰ। ਬਸ ਉਹ ਸਾਹਮਣੇ ਮੈਂ ਕੱਖ ਵੱਢਦਾ ਮੋਟਰ ਪਰ, ਇੱਥੇ ਖੜੀ ਉਹ ਹਾਕਾ ਮਾਰੀ ਗਈ, ਪਾਪਾ ਆ ਜਾ, ਪਾਪਾ ਆ ਜਾ, ਮੈਂ ਨਹਾਉਣਾ, ਮੈਂ ਧੋਣਾ, ਮੈਂ ਫਲਾਣਾ। ਹੁਣ ਜੋ ਛੋਟਾ ਮੋਬਾਈਲ ਚੱਕੀ ਫਿਰਦੀ ਜੀ, ਉਹ ਵੀ ਵੀਡੀਓ ਬਣਾ ਰਹੀ ਹੈ ਆਪਣੀ, ਉਹਦੇ 'ਚ ਵਿਅਸਤ ਹੋਈ ਵੀ ਹੈ। ਪਰ ਇੱਕ ਗੱਲ ਹੈਗੀ ਆ, ਰਾਤ ਵੀ ਮਾਮੇ ਹੋਰਾਂ ਦਾ ਫੋਨ ਆਇਆ ਜੀ, ਰਾਤ ਅਸੀਂ ਪਹੁੰਚ ਗਏ ਸੀ ਤੇ ਸਵੇਰੇ ਸਾਜਰੇ ਵੀ ਕਹਿੰਦੇ ਸਾਡਾ ਦਿਲ ਨਹੀਂ ਲੱਗਦਾ। ਹੁਣ ਤੁਸੀਂ ਉਰੇ 4 ਦਿਨ ਲਾ ਕੇ ਰੌਣਕਾਂ ਜੀਆਂ ਆਪ ਭੱਜ ਜਾਂਦੇ ਆ, ਅਸੀਂ ਫੇਰ ਰਹਿ ਗਏ ਇਕੱਲੇ ਦੇ ਇਕੱਲੇ ਹੁਣ। ਤੇ ਬਾਕੀ ਖਤਮ ਹੈ ਹੁਣ ਤਾਂ ਵਿੱਚ ਕੱਪੜੇ ਹੈਗੇ ਆ, ਹੈਗੇ ਆ। ਮੈਂ ਗਿਣ ਕੇ ਨਹੀਂ ਜੀ ਪਾਏ ਹੈਗੇ ਵੀ ਕਿੰਨੇ ਤੇ, ਉਹਦੇ ਕਰਕੇ ਉਲਝ ਗਈ ਕਹਾਣੀ। ਵਾਹਿਗੁਰੂ ਸਤਨਾਮ। ਕਿਆ ਏ? ਓ ਬੂਬੇ, ਓ ਬੂਬੇ।
ਆ ਜਾ, ਉਧਰ ਵੀਡੀਓ ਬਣਾਉਣ ਲੱਗੀ ਹੋਈ। ਆ ਜਾ।
ਮੈਂ ਮਸ਼ੀਨ ਲਾ ਦੇਵਾਂ ਹੋਰ। ਕੱਪੜੇ ਕਿੰਨੇ ਕੁ ਗੇਰਨੇ ਇਹਦੇ ਚ?
ਖੋਲ ਕੇ ਪਾ ਦੇ ਵੀ, ਖੋਲ ਕੇ ਪਾ ਕੱਪੜੇ।
ਖੋਲ ਕੇ ਪਾਵਾਂ? ਖੋਲੇ ਤਾਂ ਹੋਇਆ ਹੁਣ ਕਿੱਕਣਾ, ਮੈਂ ਆਪਣੇ ਖੋਲ ਕੇ ਪਾ ਦੇਵਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਆਹ ਕੈਮਰਾਮੈਨ ਖੜਾ ਜੀ ਸਾਡਾ, ਇੱਧਰ ਦੇਖ ਲਓ।
ਆ ਖੜਾ ਹੀ ਆ, ਇੱਧਰ ਮੂੰਹ ਕਰੀ ਸ਼ੁੱਭੂ। ਆ ਖੜਾ ਜੀ ਕੈਮਰਾਮੈਨ।
ਵਾਹਿਗੁਰੂ।
ਡੈਡੀ, ਵੀਡੀਓ ਸਟਾਰਟ ਕਰੀ ਹੋਈ ਅਗਲੀ ਨੇ।
ਚਲੋ। ਕੋਈ ਨਹੀਂ, ਚੱਲੀ ਜਾਣ ਦੇ। ਤੈਂ ਤਾਂ ਕਰੀ ਵੀ, ਤੈਂ ਤਾਂ ਨਹੀਂ ਬੰਦ ਕਰੀ ਵੀ, ਤੈਂ ਸਤਿ ਸ੍ਰੀ ਅਕਾਲ ਵੀ ਬੁਲਾਉਣੀ ਸੀ, ਤੈਂ ਵੀ ਕੁਝ ਕਹਿਣਾ ਤਾਂ ਨਾਲ।
ਹਾਂ, ਸਤਿ ਸ੍ਰੀ ਅਕਾਲ ਜੀ, ਆਈ ਮੈਂ ਕੈਮਰਾਮੈਨ।
ਹਾਂ, ਅੱਜ ਹੈਗਾ ਕਰਨਾ ਕੈਮਰਾਮੈਨ ਜੀ।
ਪਾਣੀ ਪਾ ਦੇ ਹੋਰ ਜੇ ਪੈਣਾ।
ਨਾ ਨਾ,
15 ਕਰੋ ਡੈਡੀ।
ਤਾਂ ਹੀ ਮੈਂ ਕਹਾਂ ਵੀ ਇਹ ਤਾਂ ਕੁਝ ਬੋਲਿਓ ਨਹੀਂ। ਹੁਣ ਚੱਲਦੇ ਜੀ ਉਧਰ ਨੂੰ ਵੀ ਕਿਆ ਕਿਹੜੀ ਡਿਸ਼ ਬਣਦੀ ਹੈ ਕਿਆ ਨਹੀਂ, ਇਹ ਤਾਂ ਹੁਣ ਉੱਧਰ ਜਾ ਕੇ ਹੀ ਪਤਾ ਲੱਗੂਗਾ, ਉੱਧਰ ਜਾ ਕੇ ਹੀ ਪਤਾ ਲੱਗੂਗਾ। ਕਿਆ?
ਆ ਰੱਖੋ ਇੱਕ।
ਹਾਂ ਹਾਂ, ਤੇਰੀ ਵੀਡੀਓ ਬਹੁਤ ਵਧੀਆ ਬਣਦੀ ਪੁੱਤ, ਬਹੁਤ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਅਸੀਂ ਬਣਾ ਰਹੇ ਹਾਂ ਜੀ ਕਚੌਰੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਜਠਾਣੀ ਜੀ ਮੇਰੇ ਨਾਲ ਲੜ ਪਈ।
ਹੂੰ।
ਕਹਿੰਦੀ ਆਪ ਤਾਂ ਉੱਥੇ ਬਣਾ ਬਣਾ ਕੇ ਖਾਂਦੀ ਤੀ ਡਿੱਛਾਂ, ਕਹਿੰਦੀ ਮੈਨੂੰ ਕੌਣ ਬਣਾ ਕੇ ਦਊਗਾ?
ਹੂੰ। ਹੂੰ।
ਮੈਂ ਕਿਹਾ ਚੱਲ ਫਿਰ ਤੈਨੂੰ ਅੱਜ ਮੱਕੀ ਦੇ ਆਟੇ ਦੀਆਂ ਕਚੌਰੀਆਂ ਹੀ ਬਣਾ ਕੇ ਖਿਲਾਉਣੀ ਆ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਸੇਠ ਸਾਹਿਬ ਕਹਿੰਦੇ ਮੈਂ ਖਾਣੀਆਂ ਨਹੀਂ ਹੈਗੀਆਂ ਇਹ। ਲੋ ਇੱਧਰ ਵੀ ਮਿਲ ਲਓ ਜੀ। ਓਏ ਛੋਟੇ ਕੈਮਰਾਮੈਨ, ਸਤਿ ਸ੍ਰੀ ਅਕਾਲ ਬੁਲਾ ਇੱਧਰ। ਓਏ ਲੈ, ਇਹ ਆਪਣਾ ਕੈਮਰਾ ਚੱਕ ਕੇ ਖੜ ਗਈ ਮੂਹਰੇ ਲੈ।
ਹੱਥ ਰੱਖ ਲੈ ਮੂਹਰੇ ਤੋਂ।
ਕੋਈ ਤਾਂ ਉਹੀ ਤਾਂ ਉਲਝੀ ਫਿਰੀ ਜਾਂਦੀ ਹੈ ਵੀ ਮੈਨੂੰ ਕਦੇ ਕੈਮਰੇ 'ਚ ਨੂੰ ਕੁਛ ਦਿਖਣ ਲੱਗ ਜਾਂਦਾ, ਕਦੇ ਬੰਦੇ ਹੋ ਜਾਂਦਾ।
ਦੇਖ ਲੋ।
ਕਿਆ ਦੇਖ ਲਈਏ? ਲੈ ਦੇਖ ਲਿਆ, ਕਿਆ ਦੇਖਣਾ? ਹਾਂ ਹਾਂ ਹਾਂ, ਕਿਆ ਦੇਖਣਾ? ਹਾਂ।
ਖਰਾਬ ਬਾਤ ਹੈ।
ਇਹਦੇ ਨਾਲ ਤਾਂ ਨਾ ਤੁਸੀਂ ਸਿੰਪਲ ਮੱਕੀ ਦੀਆਂ ਰੋਟੀਆਂ ਬਣਾ ਕੇ ਖਾ ਲੈਂਦੀਆਂ ਜੇ।
ਮੇਰੀ ਭਾਈ ਜਠਾਣੀ ਦਾ ਜਿਹੜਾ ਆਰਡਰ ਆ, ਆਪਾਂ ਤਾਂ ਉਹੀ ਮੰਨਣਾ।
ਹਾਂ,
ਠੀਕ ਹੈ ਨਾ? ਜਾਂ ਮੇਰੀ ਜਠਾਣੀ ਦਾ ਜੀ ਕਰਦਾ।
ਵਿੱਕੀ ਹੁਣ
ਤਲਿਆ ਹੋਇਆ ਖਾਈ ਜਾਓ ਬਸ।
ਆ ਤੁਸੀਂ ਇੰਨੇ ਦਿਨ ਖਾ ਕੇ ਆਏ ਆ,
ਤਲਿਆ ਮੈਂ ਤਾਂ ਤਾਂ ਹੀ ਤਾਂ ਮੈਂ ਕਹਿੰਦਾ ਵੀ ਤਲਿਆ ਹੋਇਆ ਖਾਈ ਜਾਓ ਬਸ।
ਉਹ ਨਹੀਂ।
ਇਹਨਾਂ ਨੇ ਤਾਂ ਖਾਧਾ ਨਹੀਂ।
ਹਾਂ,
ਇੱਧਰ ਨੂੰ ਦੇਖਿਓ ਮੇਰੇ ਕਿੰਨੇ ਨੂੰ ਦੋ ਹੋ ਜਣੀਆਂ। ਓ ਸ਼ਾਬਾਸ਼ ਆ ਬਾਈ, ਖਿੱਚਤੀ ਥੰਬਨੇਲ। ਆ ਇਹਨੂੰ ਵੀ ਦੇਖੋ ਬਾਈ, ਹੁਣ ਦੇਖੋ ਇਹਨੂੰ। ਹਾਂ ਪੁੱਤ, ਕਿਆ ਕਰਦਾ ਮੇਰਾ ਪੁੱਤ? ਲੱਗਿਆ ਵਾ ਖਾਣ।
ਇਹ ਗੇੜਾ ਕੱਢਦੀ ਆ, ਆਪਣੀ ਬੁਰਕੀ ਪਾ ਲੈਂਦੀ ਮੂੰਹ 'ਚ।
ਨਾ ਖਰਾਬ ਨਾ ਕਰ।
ਸਵਾਦ ਆ ਕਿੰਨੀ ਦੱਸੀ? ਓ ਕਿੰਨੇ ਕੁ ਸਵਾਦ ਆ? ਇੱਧਰ ਨੂੰ ਇਸ਼ਾਰਾ ਕਰਕੇ ਤਾਂ ਦੱਸ ਦੇ। ਫੁੱਲ ਸਵਾਦ ਆ। ਹੋ ਵਾਹਿਗੁਰੂ ਸੱਚਾ ਪਾਤਸ਼ਾਹ।
ਇਹਨੇ ਖਾਧੀ ਆ ਕਚੌਰੀ ਰੌ ਚਾਵ ਨਾਲ।
ਹੂੰ।
ਕਰਨ ਨੇ ਮੂੰਹ ਤੇ ਨੀ ਧਰੀ।
ਉਹ ਤਲਿਆ ਹੋਇਆ ਨਹੀਂ ਖਾਣਾ।
ਕਰਨ ਕਹਿੰਦਾ ਜੀ ਆਪਾਂ ਤਾਂ ਆਲੂ ਵਾਲੀਆਂ ਬਣਾਓ, ਖਾਣਾ ਤਾਂ ਤਲਿਆ ਹੋਇਆ ਹੀ ਆ।
ਉਹ ਗੱਲ ਨਹੀਂ, ਕਰਨ ਕਹਿੰਦਾ ਮੈਂ ਤੇ ਚਟਣੀ ਨਾਲ ਰੋਟੀ ਖਾ ਲੂੰਗਾ।
ਚੱਲ ਠੀਕ, ਚੱਲ ਆ ਵੀ ਵਧੀਆ ਗੱਲ ਆ ਵੀ
ਹਾਂ, ਆਹ ਤਾਂ ਸਭ ਤੋਂ ਵਧੀਆ ਗੱਲ ਆ।
ਹਾਂ, ਹੁਣ ਮੈਂ ਇਹਨੂੰ
ਚਟਣੀ ਨਾਲ ਵੀ ਖਾਣਾ ਸਿੱਖ ਗਿਆ।
ਹਾਂ ਹਾਂ,
ਚਟਣੀ ਨਾਲ ਦੇ ਦੇਣੀ ਆ ਦੋ ਰੋਟੀਆਂ ਬਸ, ਚਾਹੇ ਚਾਰ ਨਾਲ ਖਾ।
ਠੀਕ ਆ। ਅੰਬ ਦੇ
ਸਬਜ਼ੀ ਪਈ ਅੰਦਰ ਮੇਰੀ।
ਔਰ ਜੇ ਅੱਗੇ ਨੂੰ ਕੁਛ ਮੰਗੂਗਾ ਫਿਰ ਡੰਡੇ ਚਲਾ।
ਕਾਹਦੀ ਸਬਜ਼ੀ ਪਈ ਆ? ਸ਼ਿਮਲਾ ਮਿਰਚ।
ਦੀਦੀ ਲੈ ਗਈ।
ਕੌਣ ਕਹਿੰਦਾ ਦਹੀਂ ਖਾਣਾ?
ਪੁੱਛ ਲੈ।
ਡਾਕਟਰ ਕਹਿੰਦਾ ਕਿ ਦਹੀਂ ਖਾਣਾ ਹੈ। ਹੋਰ ਕਿਆ ਕਿਹਾ ਤਾਂ ਡਾਕਟਰ ਨੇ, ਕਿਆ ਕਿਆ ਖਾਣਾ ਵੀ?
ਦਹੀਂ।
ਅੱਛਾ, ਹੋਰ? ਲੱਸੀ,
ਲੱਸੀ ਵੀ।
ਕੇਲਾ, ਖਿਚੜੀ।
ਕੇਲਾ ਵੀ।
ਹਾਂ ਹਾਂ, ਹੋਰ?
ਖਿਚੜੀ।
ਅੱਛਾ, ਇਹ ਉਧਰ ਦਾ ਬਿਮਾਰ ਹੋਈ ਤੇ ਜੀ ਡਾਕਟਰ ਨੇ ਜਦ ਕਿਹਾ ਤਾ ਇਹਨੂੰ, ਇਹ ਉਹੀ ਯਾਦ ਰੱਖੀ ਬੈਠੀ ਹੈ।
ਆਹ ਕੁੜੀਆਂ ਗੱਲਾਂ ਦੇਖ, ਡਾਕਟਰ ਨੇ ਆਏ ਕਿਹਾ ਹੈ, ਕਹਿੰਦੇ ਬੂਬੂ ਨੂੰ ਕੁਛ ਨਾ ਦਿਓ।
ਹਾਂ।
ਕਾਲੀ।
ਨਹੀਂ, ਕੁਛ ਨਹੀਂ ਦੇਣਾ ਕਹਿੰਦੇ ਬੂਬੂ ਸ਼ੁਭਰੀਤ ਨੂੰ, ਨਾ ਰੋਟੀ, ਨਾ ਦੁੱਧੂ, ਨਾ ਚਾਹ, ਪਾਣੀ ਦੇਣਾ ਬਸ।
ਲੱਸੀ ਵੀ।
ਲੱਸੀ ਲੁੱਸੀ ਨਹੀਂ ਦੇਣੀ।
ਦੇਣੀ ਆ, ਡਾਕਟਰ ਕਹਿੰਦਾ ਲੱਸੀ ਨਹੀਂ।
ਨਹੀਂ ਦੇਣੀ ਲੱਸੀ, ਡਾਕਟਰ ਕਹਿੰਦਾ। ਫੋਨ ਆਇਆ ਤਾਂ ਡਾਕਟਰ ਦਾ।
ਕਹਿੰਦਾ ਲੱਸੀ ਨਹੀਂ, ਲੱਸੀ ਨਹੀਂ।
ਡਾਕਟਰ।
ਆ ਫਿਰ ਕਚੌਰੀ ਕਾਹਤੇ ਖਾਂਦੇ? ਡਾਕਟਰ ਨੇ ਕਚੌਰੀ ਖਾਣਾ ਮਨਾ ਕਰਿਆ।
ਉਹ ਵੀ ਕਹਿੰਦਾ ਪਲਾਣੀ ਉਠਾ, ਮੈਂ ਠੀਕ ਆ।
ਅੱਛਾ, ਹੁਣ ਤੂੰ ਠੀਕ ਆ? ਅੱਛਾ ਜੀ, ਦੇਖ ਲਓ ਕਿਵੇਂ ਚੱਲਦੀ ਇਹਦੀ ਲੁੱਤਰ।
ਬੋਲਣੇ ਬਹੁਤ ਲੱਗ ਗਈ ਮੈਂ, ਪਹਾੜ 'ਚ ਪਤਾ ਨਹੀਂ ਕਿਆ ਖਾਇਆ ਈ।
ਪਹਾੜ 'ਚ ਸਾਰਿਆਂ ਨਾਲੋਂ ਜ਼ਿਆਦਾ ਟਿਕੀ ਵੀ ਇਹੀ ਰਹੀ ਆ, ਬਿਮਾਰ ਵੀ ਨਹੀਂ ਇਹੀ ਹੋਈ, ਸਾਰੇ ਨਿਆਣੇ ਨੂੰ ਜ਼ੁਕਾਮ ਹੋਇਆ।
ਇਹਨੂੰ ਉਰੇ ਆ ਕੇ ਹੋ ਗਿਆ।
ਇਹਨੂੰ ਉਰੇ ਆ ਕੇ ਹੋ ਗਿਆ।
ਹੋ।
ਕਰਨ ਕਹਿੰਦਾ ਬਿਮਾਰ ਕਰ
ਡਾਕਟਰ ਕਹਿੰਦਾ ਕਚੌਰੀ ਨਹੀਂ ਖਾਣੀ ਹੈਗੀ, ਨਾ ਕਰਦਾ ਉਹ।
ਹੈ ਜੀ।
ਹਾਂ, ਇੱਥਾ ਕਿੱਡਾ ਬੁਲਬੁਲਾ ਬਲ ਗਿਆ ਤਾ।
ਕਰਨ।
ਉਹੀ ਤਾਂ ਕਹਿੰਦੀ ਆ ਮੈਂ, ਸਾਫ਼ ਕਰ ਦੋ।
ਨਾ ਨਾ।
ਕਰਨ ਪਤਾ ਕਿਆ ਕਹਿੰਦਾ?
ਹਾਂ।
ਕਹਿੰਦਾ ਮਾਸੀ ਤੂੰ ਸ਼ੁਭਰੀਤ ਨੂੰ ਬਿਮਾਰ ਕਰ ਲਿਆ ਈ।
ਆਏ ਹਾਏ, ਹੋਰ ਨਿਕਲ ਗਿਆ ਵਿੱਕੀ, ਸਾਫ਼ ਕਰ ਦੇ।
ਓਹੋ ਵਾਹਿਗੁਰੂ, ਕਰਨ ਕਰ ਆਪਣੀ ਭੈਣ ਦਾ ਨੱਕ ਸਾਫ਼ ਕਰ ਦੇ।
ਆਪਣੀ ਕੁੜੀ ਤੇ
ਲੈ ਮੈਂ ਕਰਦੀ।
ਨਾ ਨਾ, ਕਰ ਦੇਣਾ ਉਹਨੇ, ਆ ਗਿਆ ਉਹ।
ਪਿਆਰ ਨਾਲ ਕਰਦੇ ਉਹਨੂੰ ਕਦੇ ਆਉਂਦਾ।
ਚਲ ਵਾਹਿਗੁਰੂ ਸਤਨਾਮ।
ਬਣ ਗਈਆਂ ਜੀ ਸਾਡੀਆਂ ਕਚੌਰੀਆਂ।
ਹਾਂ।
ਇਹ ਸੰਦੀਪ ਆ ਚੱਕ ਲੈ ਜਮੜੇ ਸਮਾਨ।
ਇਹਨੂੰ ਮੱਕੀ ਦੇ ਆਟੇ ਦੀਆਂ ਕਚੌਰੀਆਂ ਕਹਿੰਦੇ ਆ, ਕਿਉਂ ਨਹੀਂ ਤੁਸੀਂ ਸਮਝਦੇ?
ਕਚੌਰੀਆਂ ਹੈ ਹੀ ਨਹੀਂ ਜਦੋਂ ਚਾਲੂ ਪਏ ਆ।
ਲੈ, ਇਹਨੂੰ ਅਜੇ ਤੱਕ ਐ ਹੀ ਨਹੀਂ ਪਤਾ।
ਉਹ ਚੱਲ ਕੋਈ ਨਹੀਂ, ਉਹਨੂੰ ਹੁਣ ਨਹੀਂ ਪਤਾ, ਨਹੀਂ ਪਤਾ, ਹੁਣ ਉਹਨੂੰ ਸਮਝਾਉਣਾ, ਉਹਨੇ ਬਹਿਸਣਾ ਬਸ ਉਲਟਾ, ਹੋਰ ਤਾਂ ਕੋਈ ਗੱਲ ਹੈ ਹੀ ਨਹੀਂ। ਤੇ ਦੂਸਰੀ ਗੱਲ, ਮਾਮਾ ਮਾਮੀ ਵਿਚਾਰੇ ਹੁਣ ਕਹਿੰਦੇ ਵੀ ਤੁਸੀਂ ਯਾਰ ਸਾਡਾ ਇੱਥੇ ਕਹਿੰਦੇ ਰੰਗ ਭੰਗ ਜੀ ਤੁਸੀਂ ਕਰਕੇ ਚੱਲ ਗਏ ਕਹਿੰਦੇ।
ਆਇਆ ਤਾਂ ਕੱਲ ਮਾਮੀ ਦਾ ਫੋਨ,
ਮੈਨੂੰ ਵੀ ਆ ਲਿਆ, ਤੈਨੂੰ ਵੀ ਆ ਲਿਆ।
ਕਹਿੰਦੀ ਜੀ ਨਹੀਂ ਲੱਗਦਾ ਸਾਡਾ ਉਰੇ।
ਓਏ ਹੋ ਜਾਂਦਾ ਹੈ, ਰੌਣਕ ਵੀ ਲੱਗ ਜਾਂਦੀ ਹੈ
ਹਾਂ ਨਾ।
ਰੀਤ ਇੰਨੀਆਂ ਖਾਊਂਗੀ?
ਜੰਗਲਾਂ 'ਚ ਮੰਗਲ।
ਫਿਰ ਇੱਧਰ ਮੂੰਹ ਕਰਕੇ ਬੈਠ ਡੈਡੀ ਕਿੰਨੀ।
ਇੱਧਰ ਨੂੰ ਮੂੰਹ ਕਰ ਮੇਰੇ ਗਿਰੀ ਨੂੰ।
ਡੈਡੀ ਨੂੰ ਵੀ ਖਿਲਾ ਲਾ।
ਲਓ ਜੀ, ਖਾਓ ਜੀ ਤੁਸੀਂ ਵੀ। ਐਨ ਗਰਮ ਚੱਕ ਕੇ ਲਿਆਈ, ਕਰੰਚੀ ਕਰੰਚੀ ਜੀ, ਐਨ ਕਰੰਚੀ ਕਰੰਚੀ।
ਗੰਮ ਨਹੀਂ, ਠੰਡੀ ਹੈ।
ਠੰਡੀ ਹੈ ਉਹ, ਗਰਮ ਹੈ।
ਠੰਡੀ ਹੈ।
ਉਹ ਕਰੰਚੀ ਕਰੰਚੀ ਜੀ ਆ।
ਦੇਖ ਲੈ ਕਿਆ ਕਹਿੰਦਾ।
ਕਾ
ਕਹਾ ਡੈਡੀ ਦਹੀਂ ਦੇਖ ਕੇ ਖਾਈ, ਦੇਸੀ ਨਾ ਪਾਵਰੀ ਤੇਰੇ।
ਨਾ ਨਾ, ਉਹ ਇਹੋ ਜਿਹਾ ਨਹੀਂ, ਇਹੋ ਜਿਹਾ ਕੰਮ ਨਹੀਂ ਕਰਦਾ ਮੇਰਾ ਬੂਬਾ।
ਦੇਖ ਲੈ ਦਿਮਾਗ ਕਿੱਥੇ ਚੱਲਦਾ ਉਹਦਾ।
ਕੰਮ ਨਹੀਂ ਕਰਾਮ ਸੀ।
ਹੁਣ ਮੇਰਾ ਇਹ ਜੀ ਕਰਦਾ ਵੀ ਅੱਗ ਤਾਂ ਬਲਦੀ ਹੋਵਾ, ਵੀ ਕੜੀ ਤੜਕਾ ਲਾ ਦੇਵਾਂ ਨਾਲ ਲਾ ਦੀ।
ਲਾ ਦੋ।
ਦੇਖ ਲਓ।
ਦੇਖਦੀ ਹਾਂ।
ਕੜੀ।
ਧੁੱਪਾ ਕਰਨ ਦੇ ਦੇ।
ਇੱਕ ਚਿਮਨੀ ਹੋਈ ਵੀ ਆਪਣੀ ਖਰਾਬ, ਪਤਾ ਹੀ ਹੈ ਤੁਹਾਨੂੰ। ਬਈ ਉਹ ਨਾ ਧੂਏ ਕਰਕੇ ਥੋੜਾ ਜਿਹਾ ਹੁਣ ਤੇਰੇ ਵੀਰ ਜੀ ਕਹਿੰਦੇ ਬਾਹਰ ਅੱਗ ਬਾਲਿਆ ਕਰੋ।
ਇਹ ਤਾਂ ਦੇਖੋ 6 ਵਜੇ ਤੇ ਹੁਣ ਤਾਂ 10 ਵੱਜ ਗਏ।
ਹਾਂ।
ਹੁਣ ਉਹਦੇ ਧੁੱਪ ਆਈ ਚੁੱਲ੍ਹੇ ਪਰ।
ਹਾਂ ਹਾਂ ਹਾਂ।
3 ਘੰਟੇ ਤੇ 6 ਵਜੇ ਸਮਝ ਲਓ ਵੀ ਦਿਨ ਪ੍ਰੋਪਰ 5:30 ਵਜੇ ਦਿਨ ਨਿਕਲਣਾ ਸ਼ੁਰੂ ਹੋ ਜਾਂਦਾ।
ਹਾਂ।
ਬਸ 6 ਵਜੇ ਤੇ ਆਪਣਾ ਚੁੱਲ੍ਹੇ ਵਾਲਾ ਕੰਮ ਕਰ ਲੈ ਇੱਥੇ ਬਾਲ ਕੇ, ਬਾਲਣ ਵੀ ਲਿਆਉਣਾ ਪੈਣਾ ਮੁੱਲ ਵੀ ਇੱਕ ਚੱਕਰ ਥੋੜ੍ਹਾ।
ਬਾਲਣ ਤਾਂ ਬਥੇਰਾ ਪਿਆ ਹੈ।
ਹੈ ਨਹੀਂ ਤਾਂ 2 ਦਿਨ ਬਾਅਦ ਤੇ ਵੱਧ
ਬਾਲੀ ਤਾਂ ਇੱਧਰ ਵੀ ਪਈਆਂ ਹੈ, ਤਿੰਨ ਚਾਰ ਭਰੀਆਂ ਤਾਂ ਇੱਧਰ ਵੀ ਪਈਆਂ ਆਪਣੇ।
ਬਾਅਦ ਉਧਰ ਤਾਂ ਸੁੱਖਾ ਹੀ ਬਹੁਤ ਹੋ ਗਿਆ ਹੁਣ, ਉਹਨਾਂ ਪਰ ਭਾਬੋ ਕੁੱਤੇ ਚੜਨੇ, ਉਹਦੇ ਪਰ ਮੈਂ ਸਪਰੇਅ ਮਾਰਨੀ ਹੈ, ਭੰਗ ਬਹੁਤ ਹੋ ਗਈ ਬੇਸ਼ੁਮਾਰ।
ਹਾਂ, ਉਹ ਗੱਲ। ਹੂੰ।
ਹਾਂਜੀ
ਡੈਡੀ, ਉੱਥੇ ਠੰਡ ਸੀ।
ਹਾਂ, ਉੱਥੇ ਤਾਂ ਅਸੀਂ ਕੰਬਲਾਂ 'ਚ ਪੈਂਦੇ ਤੇ। ਹਾਂ, ਹੈ ਨਹੀਂ ਦੀ ਠੰਡ ਉੱਥੇ। ਹਾਂ ਲੈ
ਠੀਕ ਜਿਹਾ ਮੌਸਮ ਤਾਂ ਜੇ ਇੱਧਰ ਹੋ
ਅਸੀਂ ਤਾਂ ਉਰੇ 5 ਨੰਬਰ 'ਤੇ ਪੱਖਾ ਲਗਵਾ ਦੇ।
ਸਾਰੀ ਪੈਣ, ਮੈਂ ਵੀ ਉਰੇ 5 ਨੰਬਰ 'ਤੇ ਪੱਖਾ ਲਾ ਕੇ ਪਿਆ, ਗਰਮੀ ਬਹੁਤ ਆ, ਮੱਛਰ ਤੰਗ ਲੱਗ ਗਿਆ ਕਰਨ, ਉੱਥੇ ਮੱਛਰ ਮੱਖੀ ਹੈ ਨਹੀਂ।
ਹੂੰ। ਹਾਂ, ਇਹ ਗੱਲ ਹੈ।
ਹਾਂ, ਉੱਥੇ ਹੈ ਨਹੀਂ ਮੱਛਰ ਮੱਖੀ। ਚਲੋ ਮਿਲਦੇ ਜੀ ਫੇਰ ਥੋੜ੍ਹੀ ਦੇਰ ਤੱਕ ਤੁਹਾਨੂੰ। ਖਾ ਲਈ ਅਸੀਂ ਕਚੌਰੀਆਂ ਗਰਮ ਗਰਮ। ਆਏ ਤੇਰੀ, ਏ ਤੇਰੀ ਹੇ।
ਜੀ ਬਣੀ ਕਾਹਦੇ ਕੱਢਦੀ ਐਡੀ?
ਮੰਮੀ, ਕੜੀ ਕੌਣ ਲੈ ਕੇ ਆਇਆ?
ਕੜੀ ਕੌਣ ਲੈ ਕੇ ਆਇਆ ਮਤਲਬ?
ਤੁਸੀਂ ਕਹਿੰਦੇ
ਬਣਾਉਣ ਨੂੰ ਕਹਿੰਦੇ ਸ਼ਾਮ ਲਈ।
ਬਣਾਉਣ ਨੂੰ ਕਹਿੰਦੇ ਆ,
ਅੱਛਾ, ਕਹਿੰਦੇ ਕੜੀ ਨੂੰ ਤੜਕਾ ਲਾ ਲਓ।
ਫਿਰ ਤੜਕਾ ਲਾ ਕੇ ਹੀ ਬਣਨੀ ਆ।
ਦੇਖਦੀ ਹਾਂ।
ਉਹ
ਚੱਲ ਹੁਣ ਖਾ ਲਈਏ ਇੱਕ ਇੱਕ ਸੰਦੀਪ।
ਪਾਪਾ
ਚੱਲ
ਭੋਗ ਲਵਾਇਆ ਤਾਂ ਹੀ ਪੱਕਾ ਰੀਤ ਵੀ ਤਾਂ ਤਾਂ ਹੀ ਖਾਂਦੀ ਜੇ ਭੋਗ ਲੱਗਿਆ।
ਕਾਲਿਆ ਕਾਲਿਆ
ਕਰਨ ਵੀ ਲਵਾ ਕੇ ਆਇਆ।
ਕਾਲਿਆ।
ਕਿਆ ਇਹ
ਫਤਿਹਪੁਰ ਮੈਂ ਹੀ ਲਵਾ ਕੇ ਲੈ ਕੇ ਆਈ।
ਹੋ ਕੋਈ ਵਧੀਆ ਜੇ ਵਧੀਆ ਗੱਲ ਆ, ਜਾ ਕੇ ਮਹਾਰਾਜ ਮੂਹਰੇ ਅਰਦਾਸ ਕਰਿਆ ਕਰ, ਮਹਾਰਾਜ ਸਮੱਤ ਬਖਸ਼ ਮੈਨੂੰ, ਪੜ੍ਹਾਈ ਬਖਸ਼।
ਫਿਰ ਕੀ ਹੋ ਗਿਆ?
ਅਕਲ ਦੇਵੇ ਤੈਨੂੰ।
ਹਾਂ।
ਮੈਂ ਨਾ ਜੁੜ ਗਈ।
ਪਾਪਾ।
ਹਾਂ ਪੁੱਤ,
ਪਾਪਾ ਕੇ ਆਇਆ ਪਰ
ਇਹ ਕਰ ਸੰਦੀਪ।
ਕਿਆ ਕਿਆ ਕਰਕੇ ਆਈ ਤੂੰ ਉੱਪਰ?
ਪਾਸ ਕੇ
ਮੱਥਾ ਟੇਕ ਕੇ ਆਈ, ਐਂ ਕਹੀਦਾ ਹੁੰਦਾ।
ਪਾਪਾ ਕਰ
ਹਾਂ
ਮੈਨੂੰ ਕਹਿੰਦੇ ਗੁਟਕਾ ਸਾਹਿਬ ਪੜ੍ਹਨਾ ਹੁੰਦਾ।
ਚੱਲ ਕੋਈ ਨਹੀਂ, ਸਤਿਨਾਮ ਵਾਹਿਗੁਰੂ ਦਾ ਜਾਪ ਤਾਂ ਕਰਦੀ ਉਹ ਹੈ।
ਇਹ ਸੰਦੀਪ ਦੇ ਇੱਕ ਪੁੰਨ ਕਰ ਦੇ
ਲੈ ਲੈ
ਮੈਂ ਨਹੀਂ
ਯਾਰ,
ਕਿਆ ਕਰਦੀ ਐ?
ਖੱਟਦੀ ਪੁੰਨ।
ਲਿਆ ਦੇ ਯਾਰ,
ਆ ਬਰਰਾ ਸ਼ੁਰਰਾ ਬਰਰਾ ਬਰਰਾ ਬਰਰਾ
ਲਿਆ ਦੇ। ਇਹ ਇੰਨੇ ਦਿਨ ਹੋ ਗਏ ਤੇਰੇ ਹੱਥ ਦੀ ਨਹੀਂ ਖਾਧੀ ਮੈਂ।
ਤੈਂ ਚਾਹ ਦਿੱਤੀ ਤੀ ਸਵੇਰੇ?
ਬਰਰਾ। ਸ਼ੁਰੂ ਆ ਸਵੇਰ ਹੋ ਗਿਆ ਜੀ ਇਹਨਾਂ ਦਾ ਕੰਮ ਸ਼ੁਰੂ।
ਗੱਲਾਂ ਹੋਰ ਕੋਲ ਮਾਰੀ ਕਿਸੇ ਕੋਲ।
ਉਹਨੂੰ ਕਹਿੰਦੀ ਸਵੇਰੇ ਮੈਨੂੰ ਚਾਹ ਨਹੀਂ ਦਿੱਤੀ, ਲੈ ਉਹ ਕਹਿੰਦੀ ਮੈਨੂੰ ਤਾਂ ਰੋਟੀ ਨਹੀਂ ਦਿੱਤੀ।
ਇਹ ਆ ਦੂਈ ਵਾਰ ਦੇ ਦੇ ਤੁਸੀਂ।
ਆਇਆ ਔਰ ਉਹਨੂੰ ਆ ਜਾ ਮੰਜੇ ਪਰ ਨੂੰ ਆ ਜਾ ਪੁੱਤ,
ਉਹ ਤਾਂ ਜ਼ਿਆਦਾ ਹੀ ਨਹੀਂ ਪੀਣੀ ਸੀ।
ਇਹ ਉਰੇ ਨੂੰ ਆ ਜਾ ਸੰਦੀਪ।
ਆ ਜਾ ਔਰ ਉਹਨੂੰ।
ਠੀਕ ਹੈ ਮੈਨੂੰ।
ਲੈ ਬਸ।
ਹੈਂ?
ਕੰਮ ਦੇਖ ਲਓ।
ਮੈਂ ਹੋ ਗਈ ਹੁਣ ਬੁੜੀ।
ਉਹ ਕਰਦਾ ਮੈਂ, ਮਸ਼ੀਨ ਤਾਂ ਮੈਂ ਲਾਈ ਵੀ ਆ, ਖਾ ਲਓ ਇੱਕ ਦੋ ਦੋ ਕਟੋਰੀਆਂ।
ਮਸ਼ੀਨ ਲਾਈ ਹੋਈ ਆ ਹੁਣ, ਬਸ ਝਾੜੂ ਪੋਚਾ ਕਰ ਦੇਣਾ ਵਿੱਕੀ ਨੇ।
ਹਾਂ, ਟੈਨਸ਼ਨ ਨਹੀਂ ਲੈਣੀ ਮੇਰੇ ਹੁੰਦੇ।
ਐਨਾ ਕੰਮ ਕਰਦਾ ਵਿੱਕੀ ਸਾਡਾ।
ਪਾਪਾ, ਮੈਂ ਵੀ ਨਹੀਂ ਬਣਾਉਣੀ।
ਉਹ ਫੇਰ ਭੱਜ ਗਈ ਤਾਂ। ਅੱਛਾ।
ਕਹਿੰਦੀ ਮੈਂ ਵੀ ਵੀਡੀਓ ਬਣਾਉਣੀ।
ਅੱਛਾ, ਮੇਰੀ ਰੋਟੀ ਖਾਣ ਤੇ ਨਹੀਂ ਬਣਾਉਣੀ, ਬਣਾ ਲਾ।
ਆ ਦੇਖੋ, ਆ ਖੋਲੋ।
ਮੈਂ ਕਹਤਾ ਵੀ
ਉਹ ਉਹ
ਮੇਰੇ ਫੋਨ ਦਾ ਕਵਰ ਉਤਰਿਆ ਵਾ ਨਾ, ਵਿਚਾਰਾ ਗਰਮ ਹੋਣ ਲੱਗ ਗਿਆ ਸਰੀਰ ਇਹ, ਤਾਂ ਕਰਕੇ।
ਹਾਂ, ਤਾਂ ਹੀ ਇਹ ਕਹਿੰਦੀ ਆ ਮੇਰੇ ਲੈ ਖੋਲਾ।
ਅੱਧੇ ਮੰਮਾ ਤੇ ਖਲਾ ਲਾ। ਚਲੋ ਮਿਲਦੇ ਜੀ ਫੇਰ ਤੁਹਾਨੂੰ। ਦੁਪਹਿਰਾ ਲੱਗਿਆ ਜੀ ਅੱਜ ਪੂਰਾ ਗੱਡ ਕੇ ਐਨ, ਤੇ ਕੱਪੜੇ ਵੀ ਐਨ ਤਸੱਲੀ ਨਾਲ ਸੁੱਕ ਗਏ, ਪਰ ਨਾਨਕਿਆ ਤਾਂ ਟਾਈਮ ਨੂੰ ਸੰਦੀਪ
ਸ਼ਾਮ ਹੋ ਜਾਂਦੀ ਸੀ, ਠੰਡਾ ਠੰਡਾ ਮੌਸਮ,
ਸੂਰਜ ਗਾਇਬ ਹੋ ਜਾਂਦਾ ਤਾਂ ਪਹਾੜ ਦੇ ਉੱਲੇ ਹੋ ਜਾਂਦਾ ਤਾ।
ਸਹੀ ਗੱਲ ਆਈ, ਸਹੀ ਗੱਲ ਆ।
ਇੱਥੇ ਤਾਂ ਪਤਾ ਲੱਗਾ ਵੀ ਅੱਜ ਧੁੱਪ ਕਿਆ ਕਹਿੰਦੀ ਹੈ ਸਾਰੀ ਦਿਹਾੜੀ।
ਧੁੱਪ ਤਾਂ ਇੰਨੀ ਤੇਜ਼ ਤੀ ਰਹੇ ਰੱਬ ਦਾ ਨਾਂ।
ਹਾਂ,
ਧੁੱਪ ਕਹਿੰਦੀ ਤੇਰਾ ਦੇਣਾ ਗਿਆ।
ਤੇ ਹੁਣ ਇੱਕ ਨਹੀਂ ਵਧਣੀ ਗਾਹਾਂ ਗਾਹਾਂ।
ਹਜੇ ਤਾਂ ਕੜਕੇਦਾਰ ਪੈਣੀ ਆ, ਇੰਨੇ ਤਾਂ ਪੱਖੇ ਥੱਲੇ ਠੰਡਾ ਠੰਡਾ ਲੱਗਦਾ, ਪਰ ਗਾਹਾਂ ਗਾਹਾਂ ਇਹ ਵੀ ਨਹੀਂ ਲੱਗਣਾ।
ਹਾਂ, ਹੂੰ, ਵਾਹਿਗੁਰੂ।
ਆ ਰੀਤ ਨੇ ਦੇਖ ਲਓ ਗਾਜਰਾਂ ਵੇਖ ਲਈ
ਕਿਆ ਕਰਦੀ ਹੈ ਓਏ? ਗਾਜਰ।
ਕਾਲੀ ਵੀ ਵਾਟੇ ਕਲਿਆ ਥਾ।
ਹਾਂ, ਕਿਆ ਕਹਿੰਦੀ? ਤੈਨੂੰ ਕਹਿ ਹੈ ਕੁਛ ਤੈਨੂੰ?
ਕੀ ਕਹਿੰਦੀ ਆ।
ਅੱਛਾ, ਕਿਆ ਬਾਥਰੂਮ ਲੱਗੀ ਕਰਨ? ਹਾਂ, ਕਹਿੰਦੀ ਮੈਂ ਕੱਲ ਵੀ ਕੱਲੀ ਨੇ ਬਹਿ ਕੇ ਕਰਿਆ ਤਾ ਬਾਥਰੂਮ।
ਅੱਛਾ, ਤੂੰ ਇੰਨੀ ਸਿਆਣੀ ਹੋ ਗਈ।
ਹਾਂ ਹਾਂ,
ਆ ਲੈ ਨਿੱਕਰ ਸਾਰੀ ਗੇਰਤੀ।
ਖੋਲ ਕੇ ਪੂਰੀ ਆਹੀ ਇਹਨੂੰ ਹੌਲੀ ਹੌਲੀ ਸਿੱਖਣਾ ਸਿਖਾਉਣਾ ਪੈਣਾ।
ਹੌਲੀ ਹੌਲੀ ਸਿੱਖੂਗੀ, ਨਿਆਣੀ ਆ।
ਹਾਂ, ਵੀ ਪੂਰੀ ਨਿੱਕਰ ਖੋਲ ਕੇ ਨਹੀਂ ਸ਼ੂ ਕਰਨਾ ਹੈਗਾ।
ਬਹਿੰਦੀ ਨਹੀਂ ਹੈ, ਬਹਿੰਦੀ ਨਹੀਂ ਹੈ, ਰੁਕ ਜਾ, ਡੰਡਾ ਫੇਰੂੰਗੀ।
ਕੱਪੜੇ ਨਾ ਹੁਣ ਧੁੱਪ 'ਚ ਜ਼ਿਆਦਾ ਟਾਈਮ ਬਾਹਰ ਰਹਿਣੇ ਨਹੀਂ ਚਾਹੀਦੇ।
ਬਸ ਮੈਂ ਕੱਪੜੇ ਕੁੱਪੜੇ ਧੋ ਕੇ ਅਸੀਂ ਪੈ ਗਏ, ਫਿਰ ਉਹ ਤੁਹਾਨੂੰ ਪਤਾ ਹੀ ਆ।
ਹੂੰ ਹੂੰ, ਜਦ ਪੈ ਗਏ ਫਿਰ ਪੈ ਗਏ ਸਹੀ, ਤੇ ਫਿਰ ਤਾਂ ਪਤਾ ਹੀ ਨਹੀਂ ਰਹਿੰਦਾ ਆਪਣੇ ਪਰਾਏ ਦਾ ਕਿੱਥੇ ਆ।
ਸਹੀ ਗੱਲ। ਆਹ ਦੇਖ ਲਓ ਕਿਆ ਕਰਦੀ, ਕੁੱਟ ਖਾਣੀ ਉਹਨੇ ਮੇਰੇ ਤੋਂ।
ਹਾਂ ਹਾਂ,
ਰੀਤ ਦੀ ਟੀ-ਸ਼ਰਟ ਦਾ ਰੰਗ ਕਿਹੋ ਜਿਹਾ ਹੋ ਗਿਆ।
ਇੱਕ ਦਿਨ ਦੀ ਧੁੱਪ ਨੇ ਉਡਾਤਾ ਰੰਗ। ਧੁੱਪ ਬਹੁਤ ਹੈ, ਮੇਰਾ ਪਰਛਾਵਾਂ ਵੀ ਦੇਖੋ।
ਹਾਂ,
ਹੁਣ ਗਰਮੀਆਂ ਗਰਮੀਆਂ ਸਾਰੇ ਘਰ 'ਚ ਧੁੱਪ ਜਾਣੀ ਅੰਦਰ, ਇਹ ਉਹ ਤੱਕ ਚਲ ਗਈ। ਉੱਧਰ ਬਾਈ ਸੁੱਤਾ ਪਿਆ ਜੀ।
ਹਾਂ,
ਹਾਏ ਕਿਆ ਤੇ ਹਾਏ ਹੋ, ਕੱਪੜੇ ਲੋਟ ਆਉਣੇ ਨਹੀਂ ਹੈਗੇ।
ਕੱਪੜੇ ਨਹੀਂ ਲੋਟ ਹੁੰਦੇ।
ਇੱਧਰ ਤਾਂ ਹਨੇਰ ਕੁੱਪੇ ਕਰਿਆ ਵਾ ਕਮਰੇ 'ਚ,
ਠੰਡਾ ਠੰਡਾ ਰਹਿੰਦਾ।
ਨਾਲੇ ਮੱਖੀਆਂ ਨਹੀਂ ਆਉਂਦੀਆਂ ਹਨੇਰੇ 'ਚ ਨਾ, ਚਾਨਣੇ 'ਚ ਵਾਧਾ।
ਇੱਧਰ ਕੜੀ ਦੀ ਤਿਆਰੀ ਕਰੀ ਵੀ ਹੈ, ਕੜੀ ਦੀ ਤਿਆਰੀ,
ਹਾਂ, ਚੱਲ ਕੋਈ ਨਹੀਂ, ਸਾਡੀ ਜੀ ਚਿਮਨੀ ਦਾ ਪੈ ਗਿਆ ਭੋਗ।
ਬਾਹਰ ਹੀ ਲੱਗਣਾ ਤੜਕਾ।
ਕੋਈ ਨਹੀਂ, ਉਹ ਦੇਖਾਂਗੇ ਕਿਆ ਬਣਦਾ ਵੀ ਬਲੌਗ 'ਚ ਪਾਉਣਾ ਕਿ ਨਹੀਂ ਕੰਮ ਉਹ। ਹੁਣ ਦੇਖਾਂਗੇ, ਕਿਆ ਪਤਾ ਇੱਕ ਲੱਗੇ ਬਲੌਗ ਬਣ ਜਾਣਾ ਉਹਦੇ ਵਾਸਤੇ।
ਅੱਛਾ ਅੱਛਾ,
ਦੁੱਧ ਤੇ ਆ ਗਈ ਮਲਾਈ।
ਦੁੱਧ ਤਾਂ ਲਿਆ ਹੈ ਤੱਤਾ।
ਹੂੰ,
ਰੀਤਾ,
ਹਾਂ, ਆ ਡੱਬਾ ਪਹਿਲਾਂ ਮੈਨੂੰ ਲੱਭੇ ਨਹੀਂ, ਮੈਂ ਜੈਸਮੀਨ ਦੇ ਜੇਠ ਨੂੰ ਜਾਂ ਕਚੌਰੀਆਂ ਲੈ ਕੇ ਜਾਣੀ ਤੀਆਂ।
ਉਰੀ ਤੇ ਪਿਆ ਤਾ।
ਮੈਂ ਲੱਭੀ ਗਿਆ ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਪੂਰੀ ਦਾ ਪਿਆ ਦਾ ਦੇਖ, ਮੈਂ ਇਕੱਠੇ ਲੱਗੀ ਕਰਨ ਭਾਂਡੇ।
ਆ ਮੈਨੂੰ ਉੱਥੇ ਵਾਲਾ ਸੂਟ ਲੱਗਦਾ ਮੈਨੂੰ ਇਹ।
ਹੈਂ?
ਉੱਥੇ ਵਾਲਾ ਸੂਟ ਲੱਗਦਾ ਮੈਨੂੰ ਇਹ ਤੁਹਾਡਾ ਸੇਲ ਵਾਲਾ।
ਸੇਲ ਵਾਲਾ ਨਹੀਂ ਹੈਗਾ, ਭੁੱਲ ਗਿਆ ਤੂੰ? ਸੰਦੀਪ ਦਾ ਤਾਂ ਇਹਦੇ ਨਾਲ ਦਾ ਪਾੜ ਗਿਆ ਕੱਦਾ।
ਪਿਛਲੇ ਸਾਲ ਦਾ ਜਣੀ, ਹੁਣ ਸਵਾਇਆ ਤੁਸੀਂ।
ਹਾਂ, ਮੈਂ ਤਾਂ ਨਾ ਪਿਛਲੇ ਸਾਲ ਦਾ ਵੀ ਨਹੀਂ, 3 ਸਾਲ ਹੋ ਗਏ ਸਵਾ ਕੇ ਰੱਖਿਆ ਵਾ ਤਾਂ ਪਾਇਆ ਨਹੀਂ।
ਪਾਪਾ, ਕੱਲ ਪਾਟਾ ਚੱਲਣਾ।
ਹਾਂ ਪੁੱਤ?
ਪਾਟੇ।
ਕਿਹੜੇ ਪੈਸੇ? ਉਹ ਬਾਹਰੇ ਪਏ ਤੇਰੇ ਕੋਲ।
ਕਾਟਨ ਕਿਹੜੇ ਇੰਨਾ ਟਾਈਮ ਕੱਢਦੀ ਆ।
ਹਾਂ।
ਚਲ ਕੋਈ
ਰਹਿਣ ਦੇ ਪੁੱਤ, ਧੂਪ ਬਾਬਿਆਂ ਦੀ, ਬਾਬਿਆਂ ਦੀ ਧੂਪ ਆ, ਉੱਪਰ ਲੈ ਕੇ ਜਾਣੀ। ਤੇ ਆਪਾਂ ਨੇ ਹਰੀਪੁਰ ਮੱਥਾ ਟੇਕ ਕੇ ਆਏ ਤੇ ਨਾ ਆਉਂਦੇ ਹੋਏ ਉੱਥੇ ਤੇ ਲਿਆਉਂਦੀ ਸੀ ਬਾਬਿਆਂ ਦੀ। ਇਹ ਉੱਪਰ ਸ਼ਾਮ ਨੂੰ ਜਦ ਜੋਤ ਬੱਤੀ ਕਰਨ ਜਾਣਾ, ਜਿਹਨੇ ਵੀ ਜਾਣਾ ਉੱਪਰ ਲੈ ਕੇ ਜਾਊਂਗਾ। ਤੂੰ ਉੱਪਰ ਮੱਥਾ ਟੇਕ ਕੇ ਆਈ ਤੀ ਬਾਬਿਆਂ ਕੋਲ ਕੰਨ ਬੀਜੀ ਨਾਲ? ਹਾਂ, ਹੁਣ ਨਹੀਂ ਜਾਣਾ, ਹੁਣ ਨਹੀਂ ਟੇਕਣ ਜਾਣਾ ਹੈਗਾ।
ਮੈਂ ਕਿਹਾ ਵੀ ਦਹੀਂ ਕਾਤੇ ਮੁੱਕ ਗਿਆ ਸਾਰਾ ਕਿਟਲੀ ਵਾਲਾ। ਦੋਨੇ ਭਾਈਆਂ ਨੇ ਨਾ ਲੱਸੀ ਬਣਾ ਕੇ ਦਿੱਤੀ ਹੈ। ਭਾਂਡੇ ਵੀ ਉੱਥੇ ਰੱਖ ਲਏ।
ਦੇਖ, ਫਿਰ ਆਏ ਨਹੀਂ।
ਭਾਂਡੇ ਲੈ, ਭਾਂਡੇ ਤੇ ਤੁਸੀਂ ਕੀ ਕਰਨਾ? ਜੇ ਭਾਂਡੇ ਉੱਥੇ ਰਹਿ ਵੀ ਗਏ ਫੇਰ ਕੀ ਗੱਲ ਹੋ ਗਈ? ਭਾਂਡੇ ਦੀ ਤਾਂ ਇਹੀ ਗਰਾਰੀ ਰਹਿੰਦੀ ਹੈ, ਭਾਂਡੇ ਉੱਥੇ ਹੀ ਰੱਖ ਤੇ, ਭਾਂਡੇ ਉੱਥੇ ਹੀ ਰੱਖ ਤੇ। ਜਦ ਦੇਖ।
ਗਾਹਾਂ ਗਾਹਾਂ ਦੇਖੀ ਮਿੱਤਰਾ, ਬੈੱਡਾਂ ਤੇ ਕੀੜੀਆਂ ਆਉਂਦੀਆਂ।
ਕੋਈ ਨਹੀਂ, ਜਿੱਦਣ ਆਉਂਗੇ ਮੈਨੂੰ ਦਿਖਾ ਦੀ ਵੀ ਇਹ ਕੀੜੀਆਂ ਆਈਆਂ, ਹੁਣ ਤੱਕ ਤਾਂ ਆਈਆਂ ਨਹੀਂ। ਜੇ ਤੂੰ ਆਪ ਚੀਨੀ
ਠੰਡ 'ਚ ਨਹੀਂ ਆਉਂਦੀਆਂ ਹੁੰਦੀਆਂ।
ਹਾਂ।
ਉਹ ਪਿਛਲੇ ਸਾਲ ਵੀ ਗਰਮੀ ਤੀ, ਐਤਕੀ ਥੋੜ੍ਹਾ ਗਰਮੀ ਪਈ, ਉਹ ਤੋਂ ਪਿਛਲੇ ਸਾਲ ਵੀ 3 ਸਾਲ ਤਾਂ ਤੁਹਾਨੂੰ ਉਰੇ ਆਈ ਨੂੰ ਹੋ ਗਿਆ।
ਨਹੀਂ।
ਉਹ ਹਰੇਕ ਚੀਜ਼ ਤੇ ਕੀੜੀ ਆਉਂਦੀ ਹੈ।
ਆਉਂਦੀ ਤਾਂ ਹੈਗੀ ਜੀ। ਆਉਂਦੀ ਹੈਗੀ, ਮਾੜੀ ਜਿਹੀ ਚੀਜ਼ ਮਿਲ ਜਵੇ, ਕੀੜੀਆਂ ਜਦੇ ਆ ਜਾਂਦੀਆਂ ਪੂਰੀਆਂ। ਇਹ ਗੱਲ ਤਾਂ ਹੈਗੀ ਆ, ਮੰਨੇ ਗੱਲ ਸਾਡੀ।
ਹਰ ਵਕਤ ਤੁਹਾਨੂੰ ਲੜਨ ਤੋਂ ਬਿਨਾਂ ਕੋਈ ਕੰਮ ਨਹੀਂ।
ਮੈਨੂੰ ਲੜਨ ਤੋਂ ਬਿਨਾਂ ਨਹੀਂ, ਤੂੰ ਲੱਗੀ ਵੀ ਲੱਸੀ ਦੇ ਗਲਾਸ ਦੋਹੇ ਭਾਈਆਂ ਨੇ ਉੱਥੇ ਪੀ ਕੇ ਲੱਖ ਤੇ। ਤੂੰ ਲੱਗੀ ਹੋਈ ਵੀਡੀਓ ਤੇ ਕਰਨ, ਲੜਨ ਵਾਲੀ ਗੱਲਾਂ ਤੂੰ ਕਰਦੀ ਐ।
ਇੱਕ ਤੁਸੀਂ ਲੱਸੀ ਬਹੁਤ ਗਾੜ੍ਹੀ ਪੀਂਦੇ ਆ।
ਪਰ ਪਤਲੀ ਬਣਾ ਦਿਆ ਕਰੋ ਭਾਈ।
ਪਤਲੀ ਵੀ।
ਸਵੇਰੇ 4 ਕਿਲੋ ਦਾ ਡੋਲੂ ਬਣਾ ਕੇ ਲੱਸੀ ਦਾ ਰੱਖਤਾ, ਉਹ ਸਾਰੀ ਦਿਹਾੜੀ।
ਤੁਸੀਂ ਤਾਂ 8 ਵਜੇ ਨੂੰ ਖਾਲੀ ਕਰ ਦੇਣਾ।
ਫੇਰ ਕਿਆ ਹੋ ਗਿਆ, ਵਧੀਆ ਲਿਕਵਿਡ ਪੀ ਕੇ ਢਿੱਡ ਭਰਿਆ ਰਹੂਗਾ, ਨਹੀਂ ਭਾਰਾ ਕੁਛ ਖਾਓਗੇ, ਨਹੀਂ ਰੋਟੀ ਖਾ ਹੋਊਗੀ। ਹਾਂ।
ਆ ਤੇਰੀ ਦੇ।
ਵਧੀਆ ਹੈ, ਜਿੰਨਾ ਲਿਕਵਿਡ ਗਰਮੀ ਚ ਪੀਓਗੇ ਉਨਾ ਫਾਇਦਾ ਰਹੂਗਾ।
ਅੱਜ ਮੈਨੂੰ ਬਦਲੇ ਬਦਲੇ ਜਿਹਾ ਲੱਗਦਾ।
ਮੈਨੂੰ ਤਾਂ ਆਪ।
ਮੈਨੂੰ ਧਰਤੀ ਅੱਜ ਮੇਰੀ
ਮੈਨੂੰ ਤਾਂ ਕੱਲ ਦਾ ਹੀ ਲੱਗਦਾ ਬਹੁਤ ਉੱਥੇ ਜਾ ਕੇ ਹੀ।
ਮੂੰਹ ਦੇਖੋ ਨਾ, ਬਦਲੇ ਬਦਲੇ ਜਿਹਾ ਲੱਗਦਾ।
ਉੱਥੇ ਜਾ ਕੇ ਨਾ ਮੈਨੂੰ ਇਹਨਾਂ ਨੇ ਗਾਲਾਂ ਕੱਢੀਆਂ ਨਾ।
ਰੱਬ ਨੂੰ ਜਾਨ ਦੇਣੀ ਹੈ, ਕਿਹੜੀ ਤੈਨੂੰ ਗਾਲ ਕੱਢੀ ਹੋਈ, ਬਕਵਾਸ ਮਾਰੀ ਜਾਂਦੀ ਹੈ।
ਮੈਂ ਆਪਣੀ ਜਠਾਣੀ ਨੂੰ ਸੱਤਾ ਤਾਂ ਦੱਸਣੀ।
ਹਾਂ, ਦੱਸਣੀਆਂ ਝੂਠੀਆਂ ਹੈ।
ਝੂਠ।
ਕਿਹੜੀਆਂ ਗਾਲਾਂ ਕੱਢ
ਤੈਨੂੰ ਨਹੀਂ ਪਤਾ, ਇਹਨੇ ਤਾਂ ਮੇਰੇ ਤੇ ਡਾਂਗ ਵੀ ਚੱਕੀ ਆ।
ਹਾਂ, ਚੱਕੀ ਡਾਂਗ ਉੱਤੇ ਇਹਦੇ ਪਰ ਨੂੰ ਮੈਂ ਮਾਰਦੀ ਗੱਲਾਂ।
ਮੈਂ ਨਹੀਂ ਚੱਕਿਆ ਵੇਲਣਾ।
ਹਾਂ।
ਦੋ ਭਾਂਡੇ।
ਅੱਜ ਨਾ ਮੈਂ ਪੰਡ ਚੱਕ ਲਿਆ ਕੱਖਾਂ ਦੀ ਹਰਿਆਈ ਦੀ, ਉਹ ਤੋਂ ਬਾਅਦ ਮੇਰੀ ਧਰਤੀ ਬਹੁਤ ਹਿੱਲਣ ਲੱਗ ਗਈ।
ਤੁਹਾਨੂੰ ਕਿਹਨੇ ਕਿਹਾ ਤਾਂ ਕੱਲੇ ਨੂੰ ਜੁੱਧ ਮਾਰਨਾ?
ਫਿਰ ਹੁਣ ਮੈਂ ਤਾਂ ਤੁਹਾਨੂੰ ਬੁਲਾਉਂਦਾ, ਸਾਡੇ ਤੇ ਇੰਨੇ ਚੱਪੜੇ ਪਏ, ਸਾਡੇ ਨਾਲ ਤਾਂ ਤੁਸੀਂ ਕਿਆ ਕੰਮ ਕਰਾਉਣਾ, ਉਲਟਾ ਸਾਨੂੰ ਇੱਧਰ ਨੂੰ ਲਾ ਲਿਆ।
ਮਾਂ ਫੇ ਮਾਂ ਜੇ ਹੁਣ ਮੈਂ ਇਹਨੂੰ ਕਹਿ ਤਾ ਵੀ ਮੈਂ ਤੇਰੇ ਕੱਪੜੇ ਧੋਆਇਆ ਨਾਲ ਤੂੰ ਮੈਨੂੰ ਕੱਖ ਚਕਾਉਣ ਚੱਲਾ, ਫੇਰ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ ਕੰਮ ਕਰਾਏ ਦਾ। ਇਹੋ ਜੇ ਮੇਰਾ ਕੰਮ ਕਰਤਾ, ਉਹ ਜੇ ਆਪਣਾ ਕਰਾ ਲਿਆ। ਮੈਂ ਤਾਂ ਜ਼ੋਰ ਮਾਰਿਆ ਗੱਲੇ ਨੇ ਵੀ ਕਾਹਨੂੰ ਖਿੱਚਣੀ ਹੈ, ਥੱਕੀ ਵੀ ਹੈ।
ਇਹ ਵੀ ਗਲਤ ਗੱਲ ਹੋ ਗਈ।
ਹਾਂ।
ਚੱਲ ਸੌਰੀ, ਗਲਤੀ ਹੋ ਗਈ ਜੀ, ਸੱਤ ਅਸੀਂ ਅੱਜ ਕੱਪੜੇ ਧਵਾ ਲਏ।
ਹਾਂ।
ਵਿੱਕੀ ਆ ਤਿਆਰ ਆ ਥੱਲੇ ਗਿਰਨੇ ਨੂੰ, ਤੁਹਾਡੇ ਸਾਰਾ ਨਹੀਂ ਆ।
ਕੋਈ ਨਹੀਂ, ਗਿਰ ਜਾਣ ਦੋ, ਜਦੋਂ ਗਿਰੂੰਗੇ ਉਦੋਂ ਦੇਖਾਂਗੇ।
ਠੀਕ ਕਰੋ।
ਹਾਂ।
ਇਹਨਾਂ ਨੂੰ।
ਕੋਈ ਨਹੀਂ, ਇਹ ਠੀਕ ਹੋਣੀ ਨਹੀਂ, ਇਹ ਤਾਂ ਨਵਾਂ ਹੀ ਬੋਰਡ ਪੈਣਾ ਲੈ ਕੇ।
ਮੈਨੂੰ ਸੈਪਟਰਾਂ ਦੀਆਂ ਗੋਲੀਆਂ ਲਿਆ ਦਿਓ।
ਸੈਪਟਰੋਨ ਦੀਆਂ ਗੋਲੀਆਂ ਮੈਂ ਲੈ ਆਉਂਗਾ, ਦੇਖਦਾ ਮੈਂ ਜਾਂਦਾ। ਮੈਂ ਹੁਣ ਪਹਿਲਾਂ ਮੈਂ ਆਪ ਤਾਂ ਸੈੱਟ ਹੋਵਾਂ। ਹਜੇ ਤਾਂ ਮੈਂ ਡੰਗਰਾਂ ਨੂੰ ਪਾਣੀ ਪਿਲਾ ਕੇ ਆਇਆ ਥੱਲੇ, ਹੁਣ ਉਹਨਾਂ ਨੂੰ ਜਾਣਾ ਪਾਉਣੇ ਕੱਖ।
ਫੇਰ ਜਾਣਾ ਧਾਰਾਂ ਚੋਣ।
ਟਾਈਮ 5:30 ਹੋ ਚੱਲੇ।
ਹਾਂ।
ਹਾਂ।
ਕੜ੍ਹੀ ਨੂੰ ਤੜਕਾ ਲਾ।
ਉਹ ਤਾਂ ਲਾਉਣਾ ਹੀ ਪੈਣਾ। ਹਾਂ। ਕਿਆ ਹੋ ਗਿਆ?
ਦੱਸ।
ਕੰਨ ਕਰ ਇੱਧਰ।
ਕੰਨ ਕਰ ਗੱਲ ਸੁਣ ਸੋਹਣੀਏ, ਤੈਨੂੰ ਦੁੱਖੜੇ ਸੁਣਾਵਾਂ ਮਨ ਮੋਹਣੀਏ। ਕਿਆ ਹੋ ਗਿਆ?
ਸਾਡੀ ਆਪਣੀ ਗੱਲ ਆ।
ਬੱਲੇ ਹੱਸੀ ਹੱਸੀ ਹੋ ਗਈ।
ਖਸ ਲੋ, ਵਧੀਆ ਖੂਨ ਵਧਾਓ, ਹੋਰ ਕਿਆ ਚਾਹੀਦਾ?
ਇਹ ਪਾਣੀ ਦੀ ਪਿਆਸ ਬਹੁਤ ਲੱਗਦੀ, ਫਰਿੱਜ 'ਚ ਠੰਡਾ ਪਾਣੀ ਰੱਖਿਆ ਕਰੀ ਥੋੜਾ ਜਿਹਾ।
ਉਹਦਾ ਉਹਨੂੰ ਦੇਖ ਪੀ ਕੇ, ਉਹ ਠੰਡਾ ਹੀ ਆ, ਉਹਨੂੰ ਕਿਹੜਾ ਉੱਤੇ ਧੁੱਪ ਲੱਗਦੀ, ਜਿਹੜਾ ਫਿਲਟਰ 'ਚ ਪਾਣੀ ਪਿਆ। ਇਹ ਫਿਲਟਰ ਵਾਲਾ ਪੀਂਦੀ ਉਹ ਨਹੀਂ, ਇੱਕ ਪੰਗਾ ਥੋੜ੍ਹਾ ਫਿਲਟਰ ਵਾਲਾ ਪਾਣੀ।
ਆਹ ਕਿਹੜਾ ਪੀਂਦੀ ਆ?
ਨਾ ਪੀਓ ਫਿਰ ਫਾਇਦਾ ਕਿਆ ਸਾਲੇ ਦਾ ਲਵਾਏ ਦਾ, ਮੈਨੂੰ ਦੇ ਦੇ ਪਾ ਕੇ ਲਿਆ।
ਤੁਸੀਂ ਉਹ ਪੀਂਦੇ ਦੋਹੇ ਭਾਈ।
ਕੌੜਾ ਲੱਗਦਾ ਸਾਨੂੰ।
ਨਾ ਨਾ ਨਾ, ਠੀਕ ਆ, ਪਾਣੀ ਫਿਲਟਰ ਵਾਲਾ ਪੀਆ ਕਰੋ।
ਆ ਜਿਹੜੇ ਪੀਂਦੇ ਪੀਂਦੇ ਆ।
ਹਾਂ।
ਗਲਾ ਹੀ ਬਹੁਤ ਸੁੱਕਦਾ।
ਸਭ ਦਾ ਹੀ ਆਹੀ ਹਾਲ ਆ, ਮੌਸਮ ਚੇਂਜ ਹੋ ਗਿਆ।
ਮੌਸਮ ਚੇਂਜ, ਉਰੇ ਤਾਂ ਉਰੇ ਕੋ ਮਾਮੇ ਨਾਲ ਕੋਲ ਆ ਟਾਈਮ ਨੂੰ ਠੰਡਾ ਜਿਹਾ ਮੌਸਮ ਹੋ ਜਾਂਦਾ, ਹਵਾ ਠੰਡੀ ਚੱਲਦੀ ਉੱਥੇ।
ਉੱਥੇ ਤਾਂ ਬਥੇਰਾ ਲੱਗਦਾ।
ਉੱਥੇ ਸੂਰਜ ਆ ਟਾਈਮ ਪਹਾੜ ਦੇ ਉੱਲੇ ਹੋ ਜਾਂਦਾ।
ਹਾਂ, ਇਹ ਗੱਲ ਹੈਗੀ ਆ, ਛੇਤੀ ਸੂਰਜ ਹੋ ਜਾਂਦਾ, ਟਾਈਮ ਦਾ ਵੀ ਨੀ ਪਤਾ ਲੱਗਦਾ, ਕਈ ਵਾਰ ਐਂ ਲੱਗਦਾ ਵੀ ਟਾਈਮ 6-7 ਵੱਜ ਗਏ।
ਲੈ ਭੈਣੇ, ਮੈਨੂੰ ਤਾਂ ਟਾਈਮ ਦਾ ਪੂਰਾ ਪਤਾ ਲੱਗਦਾ ਤਾ।
ਹੂੰ।
ਹਰ ਪਤਾ ਘੰਟੇ ਵੀ ਦਿਨ ਵੀ ਦੇ ਟਾਈਮ ਵੀ ਗਿਣਦੇ ਤੇ ਵੀ ਆਹ 5 ਕਦ ਵੱਜਣੇ, 6 ਕਦ ਵੱਜਣੇ, 7 ਕਦ ਵੱਜਣੇ, ਕਦ
ਕਾਹਤੇ?
7 ਵਜੇ ਮਿਸਤਰੀ 7:30, 6:30, 6:45 ਮਿਸਤਰੀ ਜਾਂਦੇ ਤੇ ਤਾਂ ਉਂਗਲੀ ਆਪਾਂ ਟਾਈਮ ਗਿਣਦੀ ਤੀ ਇਹ।
ਵਿੱਕੀ ਨੇ ਮੈਨੂੰ ਛੱਡਣਾ ਉਰੇ ਤੇ। ਜਾਣ ਨਹੀਂ ਤੇ ਦਿੰਦਾ। ਪੱਥਰ ਟੋ, ਪੱਥਰ ਟੋ।
ਤਾਂ ਕੰਮ ਕਰਾ ਕੇ ਤੇਰੀ ਬੱਲੇ ਬੱਲੇ ਆ, ਵਿਹਲੀ ਬਹਿ ਕੇ ਥੋੜ੍ਹਾ ਖਾ ਕੇ ਆਈ।
ਮੈਂ ਕਿਹੜਾ ਕਿਹਾ ਮੈਂ ਵਿਹਲੀ ਬੈ।
ਬਸ ਵੇ ਬੱਲੇ ਬੱਲੇ ਆ ਤੇਰੀ, ਹਾਂ ਵੀ ਤੂੰ ਕੰਮ ਕਰਾ ਕੇ ਆਈ ਆ ਉੱਥੇ ਗਈ ਤੇ ਭਾਈ ਚਾਰ ਪੱਥਰ ਲਵਾ ਕੇ ਆਈ ਹੈ ਮਾਮੀ ਦੇ ਉਹਦੇ ਮਕਾਨ ਦੇ ਵਿੱਚ। ਕੱਲ੍ਹ ਨੂੰ
ਇੱਕ ਗੱਲ ਆ, ਜਿਹੜੀ ਉੱਪਰ ਵਾਲੀ ਲਾਈਨ ਆ ਸਾਰੀ ਕੰਧ ਇੱਕ, ਉਹ ਮੇਰੇ ਹੱਥ ਦੇ ਪੱਥਰਾਂ ਨਾਲੇ ਬਣੀ ਆ, ਭਾਈ ਲੈ ਲਿਆ ਕਰੋ ਭਾਈ, ਕਦੇ ਲੈ ਕੇ ਉੱਪਰ ਲਾ ਦੇ ਕਰ।
ਹੈ ਤਾਂ ਉੱਥੇ ਬੰਦਿਆਂ ਦੀ ਲੋੜ ਆ ਜਿੰਨੇ ਕੁ ਬੰਦੇ ਹੋਣ ਨਾ ਕੰਮ ਹੋਣ।
ਬੰਦਿਆਂ ਦੀ ਜਿੰਨਾ। ਹਾਂ ਹਾਂ।
ਉਹ ਕਹਿੰਦੇ ਇੱਟਾਂ ਨਾਲੇ ਪੱਥਰ ਲਾਉਣਾ ਫਿਰ ਵੀ ਬਹੁਤ ਔਖਾ।
ਇੱਟਾਂ ਉਹ ਗਾਹਾਂ ਜਿਹੜਾ ਇੱਟਾਂ ਦਾ ਕੰਸਟਰਕਸ਼ਨ, ਉਹਦੇ ਵਿੱਚ ਤਾਂ ਦੋ ਮਿਸਤਰੀਆਂ ਨੇ ਫਟਾਫਟ ਇੱਟ ਮੰਗਣੀ, ਬਾਹਰ ਇੱਟ ਪਈ ਹੈ, ਢੇਰ ਲੱਗਿਆ।
ਦੂਜੀ ਨੂੰ ਚਾਹੀਦੀ।
ਹੂੰ।
ਜਦ ਜ਼ਿਆਦਾ ਲੋੜ ਆ ਬੰਦਿਆਂ ਦੀ।
ਮੈਂ ਉਹੀ ਤਾਂ ਕਹਿੰਦੀ ਲੇਬਰ ਤਾਂ ਚਾਹੀਦੀ ਆ।
ਕਿਆ?
ਨਹੀਂ ਭੈਣੇ, ਇਹ ਖੇਡਾਂ ਨਹੀਂ ਹੈਗੀਆਂ, ਕਿਹੜਾ ਬਟਨ ਦੱਬਣਾ?
ਕਿਹੜੇ ਬਟਨ ਦੱਬਣੇ ਨੇ? ਕਿਹੜੇ?
ਫਰਿੱਜ ਦੇ ਕਹਿੰਦੀ ਆ।
ਅੱਛਾ ਅੱਛਾ, ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। Okay, bye bye. ਕਾਹਦੇ ਵਾਸਤੇ ਬਟਨ ਦੱਬ ਕੇ ਕੀ ਕਰਨਾ ਵੀ?
ਮੈਂ ਤਾਂ ਥੱਪਾ। ਇਹ ਇੰਨੀ ਚੌਂੜ ਗਈ ਨਾ, ਖਾ ਖਾ ਕੇ ਸਾਸ ਮੂੰਹ ਲਵੇੜਿਆ ਪਿਆ ਪਾਸੇ ਖਾ।